ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਚੜ੍ਹਦੀ ਕਲਾ ਚ ਆ।
ਹਾਂਜੀ, ਚੜ੍ਹਦੀ ਕਲਾ 'ਚ।
ਹੋਪ ਸਾਰੇ ਤੁਸੀਂ ਵੀ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਅੱਜ ਤੁਹਾਡਾ ਸਾਡੇ ਬਲੌਗ 'ਚ। ਅਸੀਂ ਜਾ ਰਹੇ ਹਾਂ ਅੱਜ ਮੌੜ, ਆਪਣਾ ਨਗਰ ਕੀਰਤਨ ਦਾ ਪ੍ਰੋਗਰਾਮ ਆ। ਮਿਲਾਂਗੇ ਆਪਾਂ ਉੱਥੇ। Bye bye.
ਕਿਸਾਨ ਕੋ ਬਾਜਤ ਢੋਲ ਮਰਦੰਗ ਨਗਾਰੇ। ਗੁੰਜਤ ਗੂੜ ਗਜਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਗਣੇ ਨਹੀਂ ਜਾਤ ਵਿਚਾਰੇ। ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਤੀਰਥ ਨਾਣ ਦਇਆ ਧਰਮ ਦਾਨ, ਸੰਜਮ ਨੇਮ ਅਨੇਕ ਵਿਸੇਖੈ। ਵੇਦ ਪੁਰਾਣ ਕਤੇਬ ਕੁਰਾਨ, ਜ਼ਮੀਨ ਜਮਾਨ ਸਵਾਨ ਕੈ ਪੇਖੈ। ਪਉਣ ਆਹਾਰ ਜਤੀ ਜਤ ਧਾਰ, ਸਭੈ ਸੁਵਿਚਾਰ ਹਜ਼ਾਰ ਕੈ ਦੇਖੈ।
ਪਰੇ ਹੋ ਜਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿਵੇਂ ਹੋ ਜੀ? ਠੀਕ ਹੋ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਕਿੱਥੇ ਜਾ ਰਹੇ ਹੋ ਜੀ ਅੱਜ?
ਮੌੜ ਨਾਭੇ।
ਹਾਂ।
ਨਗਰ ਕੀਰਤਨ ਤੇ।
ਅੱਛਾ, ਹੋਰ ਸਭ ਠੀਕ ਆ?
ਹਾਂਜੀ, ਸਭ ਠੀਕ ਹੈ।
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਿੱਥੇ ਜਾ ਰਹੇ ਹੋ ਅੱਜ?
ਅਸੀਂ ਜਾ ਰਹੇ ਹਾਂ ਮੌੜ ਨਾਭੇ।
ਕਿੰਨੀ ਖੁਸ਼ੀ ਆ?
ਬਾਹਲੀ ਖੁਸ਼ੀ ਆ।
ਆਹ ਦੇਖ ਸਾਡੇ ਖਲਪਾੜੀ ਸਿੰਘ। ਕਿਵੇਂ ਹੋ ਜੀ? ਠੀਕ ਹੋ ਜੀ?
ਚਲੇ ਮਾਲਾ ਬਣ ਭੈਣ ਹਾਂ ਮੈਂ।
ਸੁੱਖੀ।
ਤੇ 150 ਰੁਪਏ ਚੈੱਕ ਕਰ ਲੈ, ਜਿਹਦਾ 150 ਅਕਾਊਂਟ 'ਚ।
ਪਹੁੰਚ ਗਏ ਬਾਬਾ ਜੀ? ਪਹੁੰਚ ਗਏ ਬਾਬਾ ਜੀ?
ਹਾਂਜੀ, ਪਹੁੰਚ ਗਏ, ਪਹੁੰਚ ਗਏ। ਆਹ ਤੁਸੀਂ ਦੇਖੋ ਸਾਡੇ ਸਿੰਘ ਤਿਆਰ ਬਰ ਤਿਆਰ ਨੇ ਪੂਰੇ। ਆਹ ਖਲਪਾੜੀ ਸਿੰਘ ਸਾਡਾ।
ਖਲਪਾੜੀ ਸਿੰਘ, ਸਤਿ ਸ੍ਰੀ ਅਕਾਲ।
ਉਹ ਸਿੱਲ ਤੋਂ ਨਾਰੀਅਲ, ਤੋਂ ਬਾਅਦ ਆਪਣਾ ਸਾਰਾ ਕੰਮ ਨਿਬੜ ਗਿਆ।
ਖਾਣਾ ਦੇ ਓਏ। ਹੋਰ।
ਨਾ ਦੇਖੋ ਤਿਆਰੀ ਕਰਦੇ ਹੋਏ।
ਆਏ ਫਿਰ ਜੱਸੂ ਬਾਹਰ ਹੀ ਖੜ
ਕੀ ਕਰਦੇ ਹੋ ਕਾਸ਼ ਜੀ? ਲਖਵੀਰ।
ਅਸੀਂ ਪਹੁੰਚ ਗਏ ਹਾਂ ਜੀ ਮੌੜ ਨਾਭੇ ਹੁਣ। ਦੇਖੋ ਜੀ, ਬਹੁਤ
ਆਪਣੇ ਸਿੰਘ ਕਰ ਰਹੇ ਤਿਆਰੀ, ਇਹ ਤਿਆਰ ਹੋ ਰਹੇ ਸਿੰਘ ਆਪਣੇ। ਇੱਧਰ ਹੈ ਨਾਰੀਅਲ।
ਮੇਰੀ ਨਾ ਵਿੱਚ ਲੈ ਕੇ ਆਉਂਦੇ।
ਨਹੀਂ, ਤੈਨੂੰ ਤੂੰ ਨਹੀਂ ਆਇਆ।
ਨਹੀਂ, ਪੱਕੀ ਗੱਲ ਆ, ਮੈਂ ਦਲਾਂ ਪੰਥ ਜਾਣਾ ਹੁੰਦਾ।
ਤਾੜੀ ਦੀ।
ਅਰੇ ਆਪ ਆ ਗਏ, ਉਹੀ ਬਹੁਤ ਆ। ਹੋਰ ਪਤਾ ਹੋਰ ਤਾਂ ਨਹੀਂ ਨਾ ਨਾ, ਅੱਜ ਲੋਰ ਨਹੀਂ ਲਾਉਣੀ ਆਈ।
खलपाड़ी सिंह होते हैं हम।
ਕੌਣ ਹੋ ਬਾਬਾ ਜੀ?
खलपाड़ी सिंह।
AK47।
ਐ ਨਾ ਕੀਰਤਨ ਵਾਲਾ ਝੋਲਾ ਮੇਰਾ ਇਹ ਅੱਜ ਪਾਉਣਾ ਸੀ ਮੈਂ।
ਓਏ।
ਖੜ, ਪ੍ਰੀ ਵੈਡਿੰਗ ਸ਼ੂਟ ਹੋ ਰਿਹਾ, ਤੈਨੂੰ ਪਤਾ ਨਹੀਂ ਲੱਗਦਾ।
ਬਈ ਜਵਾਕ ਨੂੰ ਨਾਨਕ ਸਰੀਆ ਨਾ ਬਣਾ।
ਓਏ ਵਧੀਆ ਬਣਾਵਾਂਗੇ, ਆਹ ਵਧੀਆ ਉਹਦੇ ਨਾਲੋਂ। ਉਹ ਬਾਹਲਾ ਖਲਪਾੜੀ ਲੱਗ।
ਹਾਂ, ਬੋਲੀ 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 ਆ ਬੇਟੀ ਬੋਲਦੀ।
ਓਏ।
ਨਹੀਂ ਨਹੀਂ ਭਾਈ, ਗੁੱਸਾ ਤੇ ਲੱਗ ਨਾ ਨਹੀਂ ਹੋਇਆ, ਗੁੱਸਾ ਨਹੀਂ ਕਰਦਾ।
ਪਲਾੜੀ ਸਿੰਘ। ਬਾਬਾ ਜੀ।
ਸਤ
ਬਹੁਤ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ 1008 10,008 ਬਾਬਾ ਜੋਤੀ ਸਿੰਘ ਜੀ ਖੁਰਕ ਪਈ ਵਾਲੇ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਂ।
ਇਹਨੂੰ ਐ ਵੀ ਫੜ ਲਓ ਨੀਚੋਂ, ਆਏ ਫੜ ਕੇ, ਨੀਚੋਂ ਫੜ ਕੇ ਰੱਖੋ ਜਦੋਂ ਘੁਮਾਉਣਾ ਹੋਇਆ।
ਕੈਮਰਾਮੈਨ ਸਾਹਿਬ, ਸਤਿ ਸ੍ਰੀ ਅਕਾਲ।
ਖੁਰਕ ਪਈ ਵਾਲੇ। ਓਏ ਲੱਡੂ ਦਾ ਦੇ ਦੇ। ਐਨੇ ਜੂਟੇ ਮੈਂ ਤਾਂ ਹੱਥ ਨਹੀਂ ਲਾਉਣਾ।
ਸ਼ੱਕਰਪਾਰੇ ਖਾਣੇ।
ਗਾਇਜ਼, ਸ਼ੱਕਰਪਾਰੇ ਖਾਓ, ਲੜਕੀ ਦਾ ਵਿਆਹ ਸੀਗਾ।
ਪਤਾ ਨਹੀਂ ਅੰਦਰ ਹੀ ਚਾਚੀ ਆ ਗਈ ਭੈਣ।
ਗੁਲਾਬ ਜਾਮਣ ਨਹੀਂ ਲਿਆਂਦੇ।
ਬੋਲਣਾ ਚੰਗਾ ਵੱਡੇ ਆ ਸੋਥੋਂ ਸਾਰੇ। ਓਏ ਮਨਦੀਪ ਵਰਗੇ ਕੀ ਕਹਿੰਦੇ ਆਉਂਦੇ ਆ ਉਹ। ਤੂੰ ਕਿਹੜੇ ਆ ਮੇਰੇ?
ਭਾਈ, ਡੀਜੇ ਵਾਲੀ ਗੱਡੀ ਹੌਲੀ ਰੱਖੀਂ, ਟੀਟੂ ਨੇ ਕਿਹਾ।
ਸਾਡਾ ਬੇੜਾ ਪਾਰ ਕਰੇ, ਸਾਡਾ ਬੇੜਾ ਪਾਰ ਕਰੇ, ਸਾਡਾ ਬੇੜਾ ਪਾਰ ਕਰੇ, ਸਾਡਾ ਬੇੜਾ ਪਾਰ ਕਰੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ, ਇਹ ਲਫ਼ਜ਼ ਨਹੀਂ ਬੋਲਣੇ ਹੈਗੇ, ਠੀਕ ਆ?
ਬਾਂਦਰ ਬਾਂਦਰ ਓਏ।
ਇੱਧਰ ਵੀ ਬਣਾ ਲਓ।
ਹਾਂਜੀ, ਦੋ ਸ਼ਬਦ ਸਾਡੇ ਬਲੌਗ ਲਈ ਕੀ ਕਹਿਣਾ ਚਾਹੋਗੇ?
ਇਹ ਜਿਹੜੇ ਬੱਚੇ ਆ, ਨੰਨੇ ਮੁੰਨੇ ਪਿਆਰੇ ਪਿਆਰੇ, ਮਾਤ ਪਿਤਾ ਕੀ ਆਂਖ ਕੇ ਤਾਰੇ, ਬਹੁਤ ਸੋਹਣਾ ਖੇਡਦੇ ਆ। ਤੇ ਬਾਕੀ ਸਾਡੇ ਕੋਚ ਸਾਹਿਬ ਦੱਸਣਗੇ। ਗੁਰਾ ਕਿੱਥੇ ਆ? ਗੁਰੇ, ਆ ਜਵਾਕਾਂ ਬਾਰੇ ਦੋ ਲਾਈਨਾਂ।
ਇੱਥੇ ਗੱਲ ਤਾਂ ਜੱਟਾਂ ਤੇ ਜਗ੍ਹਾ ਕਰ ਤੇ ਮੋਟਰਸਾਈਕਲ ਸਾਨੂੰ ਚਾਹੀਦਾ ਇੱਕ ਜੀ। ਚਲੋ ਜੀ, ਵੀਰ ਖਾਲਸਾ।
ਆਪਣੇ ਗੱਤਕੇ ਦੇ ਪ੍ਰੋਗਰਾਮ ਦੀ ਸਮਾਪਤੀ ਹੋ ਚੁੱਕੀ ਆ। ਹੁਣ ਆਪਾਂ ਚੱਲੇ ਆ ਘਰ। ਆਪਾਂ ਹੁਣ ਮਿਲਾਂਗੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।
Good night.
ਆਪਾਂ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਇੱਥੇ ਹੁਣ ਆਪਾਂ ਇੰਜੋਇਮੈਂਟ ਕਰ ਰਹੇ ਹਾਂ, ਮੋਮੋਸ ਖਾ ਰਹੇ ਹਾਂ ਤੇ ਫਿਰ ਹੁਣ ਇਸ ਤੋਂ ਬਾਅਦ ਘਰੇ ਜਾਵਾਂਗੇ। ਥੋੜੀਆਂ ਮੋਟੀਆਂ ਗਾਲਾਂ ਗੂਲਾਂ ਜਿਹੀਆਂ ਵੀ ਖਾਣੀਆਂ ਪੈਣਗੀਆਂ। ਆਹ ਉਸਤਾਦ ਜੀ ਸਾਡੇ, ਖਾਣਾ ਨਹੀਂ ਆਉਂਦਾ ਇਹਨਾਂ ਨੂੰ। ਉਹ ਖਾ ਪਾ ਲਿਆ ਅੱਗ ਵਰਗਾ ਮੂੰਹ 'ਚ, ਖਾ ਲਾ ਖਾ ਲਾ।